ਰਿਸ਼ਤੇ ਤਾਂ ਬਹੁਤ ਦੇਖੇ ਦੁਨੀਆ ਵਿੱਚ, ਪਰ ਮਾਂ ਪਿਓ ਵਰਗਾ ਇਹ ਰਿਸ਼ਤਾ ਨਹੀਂ ਜੱਗ ਉੱਤੇ। ਅੱਜ ਕੱਲ੍ਹ ਉਂਗਲਾਂ ਹੀ ਨਵਾਈ ਜਾਂਦੀਆਂ ਨੇ ਇਹ ਫੋਨ ਉੱਤੇ ਰਿਸ਼ਤਿਆਂ ਨੂੰ। ਕਿਸੇ ਕੋਲ ਟਾਈਮ ਨਹੀਂ ਇਹ ਦੋ ਪਲ ਬੈਠਣ ਦਾ। ਪੈਸੇ ਪਿੱਛੇ ਦੌੜ ਜਿਹੀ ਲੱਗੀ, ਬੰਦਾ ਬੰਦੇ ਨੂੰ ਹੰਕਾਰ ਕਰਦਾ ਪਛਾਣਨ ਦਾ। ਬੰਦਾ ਕਦੇ ਵੀ ਆਪਣੇ ਆਪ ਤੋਂ ਨਹੀਂ ਹਾਰਦਾ, ਹਾਰਦਾ ਉਦੋਂ ਹੈ ਜਦੋਂ ਆਪਣੇ ਜਦੋਂ ਇਕੱਠੇ ਸੱਟ ਮਾਰਦੇ ਹਨ। ਹੁਣ ਕੋਈ ਰਿਸ਼ਤਾ ਆਪਣਾ ਨਹੀਂ, ਬਸ ਪੈਸੇ ਨੂੰ ਹੀ ਸਲਾਮਾਂ ਹਨ। ਇਹੋ ਜਿਹੇ ਰਿਸ਼ਤਿਆਂ ਨੂੰ ਆਜ਼ਾਦ ਕਰ ਦਿਓ ਜੇ ਤੁਹਾਨੂੰ ਦੁੱਖ ਤੋਂ ਬਗੈਰ ਕੁਛ ਨਹੀਂ ਦਿੰਦੇ। ਵਿਸ਼ਵਾਸ ਇੱਕ ਅਜਿਹਾ ਛੋਟਾ ਜਿਹਾ ਲਫ਼ਜ਼ ਹੈ, ਜੇ ਕਿਸੇ ਦੇ ਬਣ ਜਾਂਦੇ ਤਾਂ ਗੈਰ ਵੀ ਆਪਣੇ ਬਣ ਜਾਂਦੇ ਹਨ। ਜੇ ਟੁੱਟ ਜਾਵੇ ਤਾਂ ਆਪਣੇ ਵੀ ਗੈਰ ਬਣ ਜਾਂਦੇ ਹਨ। ਖੁੱਲ੍ਹੀ ਹਵਾ ਇਨਸਾਨਾਂ ਨੂੰ ਨਹੀਂ, ਕਦੇ ਕਦੇ ਰਿਸ਼ਤਿਆਂ ਨੂੰ ਵੀ ਚਾਹੀਦੀ ਹੈ। ਇਹ ਖੁਆਇਸ਼ ਨਹੀਂ ਮੇਰੀ ਜੇ ਮੈਨੂੰ ਉਹ ਮਿਲੇ ਜਾਂ ਇਹ ਮਿਲੇ, ਬਸ ਵਾਹਿਗੁਰੂ ਮੈਨੂੰ ਅਜਿਹਾ ਰਿਸ਼ਤਾ ਮਿਲ ਜਾਵੇ। ਐਸੇ ਤਰ੍ਹਾਂ ਦੀਆਂ ਵੀਡੀਓ ਲਈ ਸ਼ਾਇਰੀ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਕਰੋ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਲਈ।